ਮੁੱਖ ਮੰਤਰੀ ਜੇਦੇ ਹੋਵੇ ਸਾਬਤ ਸੂਰਤ ਤੇ ਮੈਂ ਕੋਈ ਉਹਦਾ ਜਵਾਬ ਦਵਾ ਕੰਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾਂ ਤੇ ਦਾੜ੍ਹੀ ਆ ਨਾ ਕੇਸ ਆ ਤੇ ਕੱਲ ਤੱਕ ਦਾ ਜਥੇਦਾਰ ਨੂੰ ਕੋ ਜਵਾਬ ਦੇਊਗਾ ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਮੁੱਖ ਮੰਤਰੀ ਜੇਦੇ ਹੋਵੇ ਸਾਬਤ ਸੂਰਤ ਤੇ ਮੈਂ ਕੋਈ ਉਹਦਾ ਜਵਾਬ ਦਵਾ ਕਮ ਪੰਥ ਦੇ ਆ ਤੇ ਪੰਥ ਦੇ ਕਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾਂ ਤੇ ਦਾੜ੍ਹੀ ਆ ਨਾ ਕੇਸ ਆ ਤੇ ਕਾਲ ਤੱਕ ਦਾ ਜਥੇਦਾਰ ਉਹਨੂੰ ਕਿ ਜਵਾਬ ਦੇਊਗਾ ਸਾਬਤ ਸੂਰਤ ਹੋਵੇ ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ ਬਾਕੀ ਦੇਖੋ ਪੰਥ ਤੇ ਇਥੇ ਖੜਾ ਨਾ ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਪੰਥ ਇਤੇ ਸ਼ਤਾਬ ਦੀ ਮਨਾਊਗਾ ਅਸੀਂ ਇਹ ਨਹੀਂ ਕਹਾਂ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤ ਸਮਾਗਮਾਂ ਚਾਹਣ ਨਾ ਆਉਣ ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ ਅਰੋਦੇ ਦੇ ਸਹਿਯੋਗ ਕਰਨ ਇਸ ਕਰਕੇ ਮੈਂ ਇਹ ਸਮਝਦਾ ਮਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ ਕੋਈ ਮਸਲਾ ਹੀ ਨਹੀਂ ਹੈਗਾ ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ ਪੰਥ ਦੇ ਵਾਲੀ ਇਹੋ ਜੀਆਂ ਸਰਕਾਰਾਂ ਦੀ ਨਾ ਕਦੀ ਪਹਿਲਾ ਪ੍ਰਵਾਹ ਹੀ ਤੇ ਨਾ ਬਾਅਦ ਵਿੱਚ ਪ੍ਰਵਾਹ ਵਾਹਿਗੁਰੂ ਜੀ ਕਾ ਖਾਲਸਾ ਮੁੱਖ ਮੰਤਰੀ ਜੇਦੇ ਹੋਵੇ ਸਾਬਤ ਸੂਰਤ ਤੇ ਮੈਂ ਕੋਈ ਉਹਦਾ ਜਵਾਬ ਦਵਾ ਕੰਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾਂ ਤੇ ਦਾੜ੍ਹੀ ਆ ਨਾ ਕੇਸ ਆ ਤੇ ਅਕਾਲ ਤਖਤ ਦਾ ਜਥੇਦਾਰ ਉਹਨੂੰ ਕਿ ਜਵਾਬ ਦੇਊਗਾ ਸਾਬਤ ਸੂਰਤ ਹੋਵੇ ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ ਬਾਕੀ ਦੇਖੋ ਪੰਥ ਇੱਥੇ ਖੜਾ ਨਾ ਪੰਥ ਸਾਹਮਣੇ ਆ ਜਥੇਦਾਰ ਹਜ਼ਾਰਵਾਰੀ ਝੁਕੂਗਾ ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਪੰਥ ਇੱਥੇ ਸ਼ਤਾਬਦੀ ਮਨਾਊਗਾ ਅਸੀਂ ਇਹ ਨਹੀਂ ਕਹਾਂ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤ ਸਮਾਗਮਾਂ ਚਾਹਣ ਨਾ ਆਉਣ ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ ਅਰੋਧੇ ਦੇ ਸਹਿਯੋਗ ਕਰਨ ਇਸ ਕਰਕੇ ਮੈਂ ਇਹ ਸਮਝਦਾ ਮਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ ਕੋਈ ਮਸਲਾ ਨਹੀਂ ਹੈਗਾ ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ ਪੰਥ ਦੇ ਵਾਲੀ ਇਹੋ ਜੀਆਂ ਸਰਕਾਰਾਂ ਦੀ ਨਾ ਕਦੀ ਪਹਿਲਾਂ ਪ੍ਰਵਾਹ ਹੀ ਤੇ ਨਾ ਬਾਅਦ ਵਿੱਚ ਪ੍ਰਵਾਹ ਵਾਹਿਗੁਰੂ ਜੀ ਕਾ ਖਾਲਸਾ